ਸਾਡਾ ਇਹ ਸ਼ਹਾਦਤ ਭਰਿਆ ਦਿਨ, ਅੱਜ ਦੇ ਦਿਨ ਸਾਡੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਿਆ ਗਿਆ। ਸਾਡੇ ਲਈ ਅੱਜ ਦਾ ਇਹ ਦਿਨ ਬੜਾ ਸੋਗਮਈ ਆ। ਅਸੀਂ ਆਪਣੇ ਵੀਰਾਂ ਨੂੰ, ਨੌਜਵਾਨਾਂ ਨੂੰ ਖਾਸ ਕਰਕੇ ਅੱਜ ਦੇ ਦਿਨ ਬੇਨਤੀ ਕਰਦੇ ਹਾਂ। ਇਹ ਆਪਣੇ Punjab ਦੇ ਵਿੱਚ ਆਮ ਤੌਰ ਤੇ ਗੱਲ ਕਹੀ ਜਾਂਦੀ ਹੈ ਵੀ ਜੇ ਰੋਣਾ ਨਾ ਆਉਂਦਾ ਹੋਵੇ ਤਾਂ ਰੋਣ ਵਰਗਾ ਮੂੰਹ ਬਣਾ ਲੈਣਾ ਚਾਹੀਦਾ। ਅੱਜ ਸੋਗ ਦਾ ਦਿਨ ਆ। ਜਿਹੜੇ ਵੀਰ ਸਾਡੇ ਸਪੀਕਰਾਂ ਦੇ ਉੱਪਰ ਡੈਕ ਲਾ ਕੇ ਟਰੈਕਟਰਾਂ ਤੇ ਤੁਰੇ ਫਿਰਦੇ ਨੇ ਜਾਂ ਨੱਚਦੇ ਨੇ, ਰਾਤ ਵੀ ਪਿੱਛੇ ਬਹੁਤ ਲੰਬਾ ਸਮਾਂ ਨੱਚੀ ਗਏ, ਬਹੁਤ ਲੰਬੇ ਸਮਾਂ ਡੀਜੇ ਚੱਲਦੇ ਰਹੇ। ਉਹਨਾਂ ਨੂੰ ਅੱਜ ਬੇਨਤੀ ਆ ਬਾਈ, ਜੇ ਅੱਜ ਵੀ ਆਪਾਂ ਸੀਰੀਅਸ ਨਾ ਹੋਏ ਤਾਂ ਆਪਣੀ ਕੌਮ ਤੇ ਕਲੰਕ ਹੈ, ਧੱਬਾ ਲੱਗ ਜੂ ਵੀ ਇਹਨਾਂ ਦੇ ਘਰ ਦੇ ਵਿੱਚ ਐਡਾ ਵੱਡਾ ਹਾਦਸਾ ਹੋ ਗਿਆ, ਐਡਾ ਵੱਡਾ ਇੱਥੇ ਲਾਸਾਨੀ ਸ਼ਹਾਦਤ ਹੋ ਗਈ ਤੇ ਸਾਨੂੰ ਸਮਝ ਹੀ ਨਹੀਂ ਆਈ, ਅਸੀਂ ਨੱਚੀ ਹੋਈ ਗਏ। ਇਸ ਕਰਕੇ ਸਾਡੀ ਸਭ ਤੋਂ ਜ਼ਰੂਰੀ ਬੇਨਤੀ ਤਾਂ ਇਹੀ ਆ ਨੌਜਵਾਨ ਵੀਰਾਂ ਨੂੰ ਖਾਸ ਕਰਕੇ ਵੀ ਆਪਾਂ ਘੱਟੋ ਘੱਟ ਇੱਕ ਇਦਾਂ ਦਾ ਮਾਹੌਲ ਕ੍ਰੀਏਟ ਕਰੀਏ ਵੀ ਜਿਹਦੇ ਵਿੱਚ ਸਾਫ਼ ਗੋਈ ਹੋਵੇ, ਜਿਹਦੇ ਵਿੱਚ ਸਬਰ ਤੇ ਸੰਤੋਖ ਹੋਵੇ, ਪਤਾ ਲੱਗੇ ਸਾਡੇ ਉਸ ਅੱਜ ਦੇ ਸੂਬੇ ਸਰਹੰਦ ਨੂੰ ਵੀ ਛੋਟੇ ਸਾਹਿਬਜ਼ਾਦਿਆਂ ਦੇ ਵਾਰਸ ਅੱਜ ਵੀ ਇੱਥੇ ਬੈਠੇ ਆ। ਪਤਾ ਲੱਗੇ ਅੱਜ ਦੀ ਉਸ ਸਰਹੰਦ ਦੀ ਸਰਕਾਰ, ਮੋਦੀ ਸਰਕਾਰ ਨੂੰ ਵੀ ਅੱਜ ਵੀ ਉਹ ਸੋਗ, ਅੱਜ ਵੀ ਉਹ ਦਿਲਾਂ ਦੇ ਵਿੱਚ ਸਾਡੇ ਦਰਦ ਉਸੇ ਤਰ੍ਹਾਂ ਬਰਕਰਾਰ ਆ। ਤੇ ਦੋ ਤਿੰਨ ਬੇਨਤੀਆਂ ਬਹੁਤ ਜ਼ਰੂਰੀ ਕਰਨ ਆਏ ਆ। ਅੱਜ 24-25 ਦਿਨ ਹੋ ਗਏ ਸਾਨੂੰ ਵੀ ਪਿੱਛੇ ਗੁਰੂ ਕਾ ਲੰਗਰ ਚੱਲਦਾ TDI ਮਾਲ ਦੇ ਸਾਹਮਣੇ, ਇੱਥੋਂ 5-6 ਕਿਲੋਮੀਟਰ ਦੂਰ। ਅੱਜ ਤੀਜੀ ਵਾਰ ਮੌਕਾ ਮਿਲਿਆ ਸਟੇਜ ਤੇ ਆ ਕੇ ਤੁਹਾਡੇ ਨਾਲ ਵਿਚਾਰਾਂ ਕਰਨ ਦਾ। ਪਰ ਅਸੀਂ ਵਿਚਾਰਾਂ ਨਹੀਂ, ਅਸੀਂ ਤਾਂ ਆਪਣੇ ਇੱਕ ਦੋ ਤਿੰਨ ਪੁਆਇੰਟ ਆਫ View ਦੇਣੇ ਆ ਜੋ ਅਸੀਂ ਇਸ ਸੰਘਰਸ਼ ਦੇ ਵਿੱਚ ਪਿਛਲੇ ਸਮੇਂ 'ਚ ਦੇਖਿਆ, ਜੋ ਘਾਟ ਮਹਿਸੂਸ ਹੋਈ ਆ। ਸਭ ਤੋਂ ਜ਼ਰੂਰੀ ਘਾਟ ਤਾਂ ਇੱਕ ਸਾਡੀ ਇਹ ਆ ਵੀ ਅਸੀਂ ਜਿਹੜੇ ਸਪੀਕਰ ਆ, ਇਹਨਾਂ ਦੀ ਆਵਾਜ਼ ਅਸੀਂ ਇੱਥੇ ਆਏ ਹੋਏ ਹਰ ਇੱਕ ਬੰਦੇ ਤੱਕ ਨਹੀਂ ਪਹੁੰਚਾ ਸਕੇ। ਇਹ ਕੋਈ ਲੱਖਾਂ ਕਰੋੜਾਂ ਦਾ ਕੰਮ ਨਹੀਂ। ਅਸੀਂ ਇੱਕ ਅੱਜ ਇਸ ਮੰਚ ਤੋਂ ਅਸੀਂ ਜਿਹੜੇ ਸਾਡੇ ਜਥੇਬੰਦੀਆਂ ਦੇ ਪ੍ਰਧਾਨ ਆ ਉਹਨਾਂ ਨੂੰ ਬੇਨਤੀ ਕਰਦੇ ਆ, ਉਹਨਾਂ ਵੱਲੋਂ ਸੰਗਤ ਨੂੰ ਵੀ ਬੇਨਤੀ ਕਰਦੇ ਆ ਵੀ ਵੀਰੇ ਜੇ ਕੋਈ ਇੰਨੀ ਮਦਦ ਕਰ ਸਕਦਾ ਤਾਂ ਬਾਈ ਬਣ ਕੇ ਸਾਡੀ ਮਦਦ ਕਰੋ। ਇਹ ਸਪੀਕਰ ਤੁਸੀਂ ਧੁਰ ਤੱਕ ਲਾ ਕੇ ਦੇ ਦਿਓ ਸਾਨੂੰ। NRI ਵੀਰਾਂ ਨੂੰ ਬੇਨਤੀ ਆ ਬਾਈ ਤੁਸੀਂ ਆਪਣੇ ਖਰਚੇ ਤੇ ਲਵਾ ਦਿਓ, ਕਿਉਂਕਿ ਇਹ ਬੜਾ ਲੰਬਾ ਪੈੜਾ, 15-16 ਕਿਲੋਮੀਟਰ ਤੱਕ ਦੀਆਂ ਤਾਰਾਂ ਪੈਣੀਆਂ, ਸਪੀਕਰ ਲੱਗਣੇ ਆ। ਸਾਡੇ ਜਿਹੜਾ ਪਿੱਛੇ ਇਦਾਂ ਦਾ ਮਾਹੌਲ ਕ੍ਰੀਏਟ ਹੋਈ ਜਾਂਦਾ ਵੀ ਆਪ ਮੁਹਾਰੇ ਨੌਜਵਾਨ ਬੈਠੇ ਆ, ਨਾ ਤਾਂ ਸੋਸ਼ਲ ਨੈਟਵਰਕ ਚੱਲ ਰਿਹਾ, ਜੈਮਰ ਲੱਗੇ ਹੋਏ ਆ, ਤੇ ਨਾ ਉਹਨਾਂ ਨੂੰ ਪਤਾ ਲੱਗਦਾ ਹੋ ਕੀ ਰਿਹਾ। ਅਫਵਾਹਾਂ ਦਾ ਬਾਜ਼ਾਰ ਸਾਰਾ ਦਿਨ ਗਰਮ ਰਹਿੰਦਾ। ਅੱਜ 11 ਵਜੇ ਦਾ ਟਾਈਮ ਸੀ, ਸਾਨੂੰ ਪਤਾ ਲੱਗਿਆ ਪਿੱਛੇ ਵੀ ਅੱਜ 11 ਵਜੇ ਆਪਾਂ ਕੂਚ ਕਰਨਾ, ਇਸ ਕਰਕੇ ਅਸੀਂ ਇੱਥੇ ਆਏ ਆ ਵੀ ਅੱਗੇ ਜਾਣਾ ਅੱਜ ਬੈਰੀਅਰ ਭੰਨ ਕੇ। ਪਿੱਛੇ ਇਦਾਂ ਦਾ ਗੱਲਾਂ ਹੋ ਰਹੀਆਂ, ਪਿੱਛੇ ਇਦਾਂ ਦੀਆਂ ਗੱਲਾਂ ਹੋ ਰਹੀਆਂ ਵੀ ਅੱਜ ਪਿਛਲੇ ਪਾਸਿਓਂ ਆਪਾਂ ਉੱਠ ਕੇ ਪਿਛਲੇ ਪਾਸੇ ਵਾਲੇ ਰੋਡ ਆ ਜਿਹੜੇ ਉਹ ਜਾਮ ਕਰਨੇ ਆ। ਯਾਨੀ ਕਿ ਇਦਾਂ ਦੀਆਂ ਅਫਵਾਹਾਂ ਨੂੰ ਰੋਕਣ ਦੇ ਲਈ ਇੱਕ ਇੱਥੋਂ ਜਿਹੜੀ ਆਵਾਜ਼ ਆ ਕਿਸਾਨ ਜਥੇਬੰਦੀਆਂ ਦੀ, ਉਹ ਜਨ ਜਨ ਤੱਕ ਪਹੁੰਚੇ। ਜਿਹੜੇ ਲੋਕ ਇੱਥੇ ਪਹੁੰਚੇ ਆ ਉਹ ਆਸ ਲੈ ਕੇ ਆਏ ਨੇ। ਰਾਤ ਨੂੰ 2 ਵਜੇ ਇੱਕ ਟਰਾਲੀ ਪਹੁੰਚਦੀ ਆ, ਉਹ ਰਾਤ ਨੂੰ ਸਿੱਧਾ ਤੁਰੇ ਆਉਂਦੇ ਸਟੇਜ ਕੋਲੇ ਆ ਕੇ ਦੇਖਦੇ ਆ ਐਂਡ ਹੋ ਗਿਆ, ਅੱਗੇ ਕੋਈ ਸੰਭਾਲਣ ਵਾਲਾ ਕੋਈ ਪ੍ਰਬੰਧਕ ਨਹੀਂ, ਉਹ ਵਾਪਸ ਮੁੜ ਕੇ ਜਾ ਕੇ ਫਿਰ ਪਿੱਛੇ ਉੱਥੇ ਬੜੇ ਮੁਸ਼ਕਲ ਦੇ ਨਾਲ ਕਿਤੇ ਟਰਾਲੀ ਲਾਉਂਦੇ ਆ। ਸਾਡੀ ਬੇਨਤੀ ਆ, ਇੱਕ ਤਾਂ ਸਪੀਕਰ ਲਾਏ ਜਾਣ, ਦੂਸਰਾ ਜਿਹੜੇ ਪ੍ਰਬੰਧ ਆ ਸਾਨੂੰ ਆਪ ਨੌਜਵਾਨਾਂ ਨੂੰ ਕਰਨੇ ਪੈਣੇ ਆ। ਹਰ ਰੋਜ਼ ਸਾਡੇ ਕੋਲੇ ਜ਼ਖਮੀ ਬਜ਼ੁਰਗ ਆਉਂਦੇ ਨੇ।
ਗੱਲ ਕਰੋ ਜੀ, ਜੇ ਕੋਈ ਕਰਨੀ ਤਾਂ ਇਹ ਸਾਰਾ ਸਾਡਾ ਉਲੀਕਿਆ ਹੋਇਆ ਪ੍ਰੋਗਰਾਮ ਅਸੀਂ ਅਨਾਉਂਸ ਕਰਾਂਗੇ।
ਠੀਕ ਆ ਜੀ। ਤੇ ਇੱਕ ਬਾਈ ਜੀ ਹੁਣੀ ਕਹਿੰਦੇ ਉਲੀਕਿਆ ਹੋਇਆ ਵਾ ਪ੍ਰੋਗਰਾਮ ਇਹਨਾਂ ਦਾ ਸਪੀਕਰ ਲਾਉਣ ਵਾਲਾ। ਚਲੋ ਵਾਹਿਗੁਰੂ ਕਿਰਪਾ ਕਰਨ ਜਲਦੀ ਲੱਗ ਜਾਣ, ਕਿਉਂਕਿ ਅੱਜ ਤੋਂ 8 ਦਿਨ ਪਹਿਲਾਂ ਵੀ ਅਸੀਂ ਇਹੀ ਗੱਲ ਕਹਿ ਕੇ ਗਏ ਸੀ। ਤੇ ਬੇਨਤੀ ਆ ਵੀ ਜਿਹੜੇ ਨੌਜਵਾਨਾਂ ਨੂੰ ਆਪ ਆਪਾਂ ਜੇ ਜ਼ਿੰਮੇਵਾਰੀਆਂ ਚੱਕੀਏ, ਬਹੁਤ ਵੀਰ ਆ ਜਿਹੜੇ ਜ਼ਖਮੀ ਹੋ ਜਾਂਦੇ ਆ, ਕਿਸੇ ਦੇ ਟਰੈਕਟਰ ਦਾ ਟਾਇਰ ਲੰਘਿਆ ਉੱਪਰ ਦੀ, ਕਿਸੇ ਦੇ ਗੱਡੀ ਨਿਕਲ ਗਈ, ਟ੍ਰੈਫਿਕ ਬਹੁਤ ਜ਼ਿਆਦਾ। ਆਪਾਂ ਆਪ ਇਹ ਇੰਤਜ਼ਾਮ ਸਾਨੂੰ ਆਪ ਸੰਭਾਲਣੇ ਪੈਣੇ ਆ, ਇਹ ਜ਼ਿੰਮੇਵਾਰੀਆਂ ਸਾਨੂੰ ਆਪ ਲੈਣੀਆਂ ਪੈਣੀਆਂ, ਕਿਉਂਕਿ ਜੇ ਅਸੀਂ ਇਸੇ ਤਰ੍ਹਾਂ ਹੀ ਜ਼ਖਮੀ ਹੁੰਦੇ ਰਹੇ, ਇਸੇ ਤਰ੍ਹਾਂ ਹੀ ਬਿਮਾਰ ਹੁੰਦੇ ਰਹੇ, ਬਹੁਤ ਬਜ਼ੁਰਗ ਬਿਮਾਰ ਹੋ ਜਾਂਦੇ ਆ। ਸਾਡਾ ਮੈਡੀਕਲ ਕੈਂਪ ਲਾਇਆ ਕਿਉਂਕਿ ਅਸੀਂ ਪਿਛਲੇ 25 ਦਿਨਾਂ ਤੋਂ ਇਸ ਚੀਜ਼ ਨੂੰ ਬੜਾ ਨੇੜੇ ਹੋ ਕੇ ਦੇਖ ਰਹੇ ਹਾਂ। ਤੇ ਪਲੀਜ਼ ਸਾਡੀ ਬੇਨਤੀ ਆ, ਇਹ ਆਪਣੀਆਂ ਜ਼ਿੰਮੇਵਾਰੀਆਂ ਨੂੰ ਆਪਾਂ ਸਮਝੀਏ, ਨਹੀਂ ਤਾਂ ਪਿੱਛੇ ਬਿਮਾਰ ਹੋ ਕੇ ਜਿਹੜੇ ਬੰਦੇ ਜਾ ਰਹੇ ਆ ਉਹਦੇ ਨਾਲ ਪਿੱਛੇ ਵੀ ਕਿਤੇ ਨਾ ਕਿਤੇ ਉਹਨਾਂ ਦੀ ਜਿਹੜੀ ਸੋਚ ਦੇ ਵਿੱਚ ਬਦਲਾਵ ਆ ਰਿਹਾ। ਚੜ੍ਹਦੀ ਕਲਾ ਦੀ ਸੋਚ ਬਣੀ ਰਹੇ, ਇਹ ਸਾਰਿਆਂ ਨੂੰ ਸਾਨੂੰ ਯਤਨ ਕਰਨੇ ਚਾਹੀਦੇ ਆ। ਸੱਚੇ ਪਾਤਸ਼ਾਹ ਸਾਨੂੰ ਸਰਬੱਤ ਦਾ ਭਲਾ ਕਰਨ, ਸਾਨੂੰ ਬਲ ਬਖਸ਼ਣ, ਅਸੀਂ ਇਸ ਸੰਘਰਸ਼ ਨੂੰ ਜਿੱਤ ਕੇ ਵਾਪਸ ਜਾਈਏ। ਤੇ ਬੇਨਤੀ ਆ ਵੀਰਾਂ ਨੂੰ, ਸ਼ਾਇਦ ਕਾਹਲੀ ਆ, ਟਾਈਮ ਘੱਟ ਆ ਸਾਡੇ ਕੋਲ, ਇਹਨਾਂ ਕੋਲੇ, ਵੀਰਾਂ ਕੋਲੇ, ਬੇਨਤੀ ਕਰਦੇ ਆ ਜਿੰਨੀਆਂ ਵੀ ਅਸੀਂ ਗੱਲਾਂ ਕਹੀਆਂ ਜ਼ਰੂਰ ਅੱਗੇ ਤੱਕ ਪਹੁੰਚਾਇਓ। ਵਾਹਿਗੁਰੂ ਚੜ੍ਹਦੀ ਕਲਾ ਬਖਸ਼ਣ, ਸਰਬੱਤ ਦਾ ਭਲਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।